ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਆਪਣੀ ਐਮਰਜੈਂਸੀ ਮੀਟਿੰਗ, ਜਿਹੜੀ ਕਿ ਅੱਜ ਕਰਨੀ ਸੀ, ਕੱਲ੍ਹ ਐਮਰਜੈਂਸੀ ਮੀਟਿੰਗ ਕਰਕੇ ਕੁਝ ਫੈਸਲੇ ਕੀਤੇ ਹੈ। ਪਹਿਲਾ ਫੈਸਲਾ ਤਾਂ ਇਹ ਕੀਤਾ ਹੈ ਕਿ ਪਰਸੋਂ ਜਿਹੜਾ ਚੰਡੀਗੜ੍ਹ ਮਾਰਚ ਨੂੰ ਥਾਂ ਥਾਂ ਦੇ ਉੱਤੇ ਪੁਲਿਸ ਨੇ ਰੋਕਿਆ ਸੀ, ਉਹਨਾਂ ਨੇ ਉਦੋਂ ਪਹਿਲਾਂ ਹੀ ਚਾਰ ਤਰੀਕ ਸ਼ਾਮ ਨੂੰ ਹੀ ਐਲਾਨ ਕਰਤਾ ਸੀ ਕਿ ਅਸੀਂ ਕਿਤੇ ਵੀ ਕੋਈ ਕਲੈਸ਼ 'ਚ ਨਹੀਂ ਆਉਣਾ ਤੇ ਅਸੀਂ ਜਿੱਥੇ ਸਾਨੂੰ ਪੁਲਿਸ ਰੋਕੂਗੀ ਅਸੀਂ ਉੱਥੇ ਰੁਕਾਂਗੇ ਤੇ ਨਾਲ ਦੀ ਨਾਲ ਇਹ ਵੀ ਕਰਾਂਗੇ ਕਿ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਟ੍ਰੈਫਿਕ ਦੀ ਆਉਣ ਜਾਣ ਦੀ ਲੋਕਾਂ ਨੂੰ ਸਮੱਸਿਆ ਨਾ ਹੋਵੇ। ਇਸੇ ਤਰ੍ਹਾਂ ਹੀ ਹੋਇਆ, ਤਕਰੀਬਨ ਵੀਹ ਬਾਈ ਥਾਵਾਂ ਦੇ ਉੱਤੇ ਉਹਨਾਂ ਨੇ ਰੋਕੇ ਤੇ ਟ੍ਰੈਫਿਕ ਨੂੰ ਬਿਨਾਂ ਜਾਮ ਕਰਨ ਦੇ ਉਹ ਆਪਣੇ ਧਰਨੇ ਲਾ ਕੇ ਉੱਥੇ ਬੈਠ ਗਏ ਤੇ ਉਹ ਨਾਅਰੇਬਾਜ਼ੀ ਕਰਦੇ ਰਹੇ। ਤੇ ਸ਼ਾਮ ਨੂੰ ਕਿਸੇ ਕਨਫਿਊਜ਼ਨ ਦੇ ਵਿੱਚ ਉਹ ਗੱਲ ਹੋਈ ਤੇ ਤਾਂ ਕਰਕੇ ਕੱਲ੍ਹ ਐਮਰਜੈਂਸੀ ਮੀਟਿੰਗ ਕਰਕੇ ਉਹਨਾਂ ਨੇ ਜਿਹੜੇ ਉਹ ਅਠਾਰਾਂ ਵੀਹ ਥਾਵਾਂ ਤੇ ਵੀਹ ਬਾਈ ਥਾਵਾਂ ਦੇ ਉੱਤੇ ਜੋ ਮੋਰਚੇ ਲੱਗੇ ਸੀ ਉਹਨਾਂ ਨੂੰ ਵਾਪਸ ਲੈ ਲਿਆ ਤੇ ਹੁਣ ਐਲਾਨ ਇਹ ਕੀਤਾ ਨੰਬਰ ਇੱਕ ਕੱਲ੍ਹ ਦੇ ਫੈਸਲੇ 'ਚ ਕਿ ਮੁੱਖ ਮੰਤਰੀ ਜੀ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਖੁੱਲ੍ਹੀ ਬਹਿਸ ਕਰਨ, ਜਿਹੜੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਹੈ ਤੇ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਹੈ ਉਹਨਾਂ ਦੋਵਾਂ ਦੇ ਉੱਤੇ ਬਹਿਸ ਹੋਵੇ ਤੇ ਜਿਹੜੀ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ ਉਹਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਇੱਕ ਅੜਿੱਕੇ ਦੇ ਤੌਰ ਤੇ ਕਿਉਂ ਵਿੱਚ ਆ ਰਿਹਾ ਹੈ, ਉਹ ਕੇਂਦਰ ਦਾ ਬੁਲਾਰਾ ਬਣ ਕੇ ਕਿਉਂ ਬੋਲ ਰਿਹਾ ਹੈ, ਇੱਕ। ਦੂਜਾ, ਜਿਹੜੀਆਂ ਪੰਜਾਬ ਨਾਲ ਸੰਬੰਧਿਤ ਹੈ ਉਹਨਾਂ ਦੇ ਉੱਤੇ ਵੀ ਉਹ ਖੁੱਲ੍ਹੀ ਬਹਿਸ ਕਰੇ ਤੇ ਲੋਕਾਂ ਨੂੰ ਦੱਸੇ, ਜਿਹੜੀਆਂ ਗੱਲਾਂ ਉਹ ਕਹਿੰਦਾ ਉਹ ਗੱਲਾਂ ਦੇ ਉੱਤੇ ਵੀ ਜੋ ਸਵਾਲ ਜਵਾਬ ਹੋਣ ਕਿ ਕਿਸਾਨ ਕਿੰਨਾ ਕੁ ਲੋਕਾਂ ਨੂੰ ਦੁਖੀ ਕਰਦੇ ਹੈ ਤੇ ਸਰਕਾਰ ਕਿੰਨਾ ਕੁ ਦੁਖੀ ਕਰਦੀ ਹੈ। ਸੋ ਇਹਦੇ ਉੱਤੇ ਖੁੱਲ੍ਹੀ ਬਹਿਸ ਦਾ ਇੱਕ ਚੈਲੰਜ ਦਿੱਤਾ ਹੈ। ਦੂਜਾ, ਉਹਨਾਂ ਨੇ ਕਿਹਾ ਕਿ ਦਸ ਤਰੀਕ ਨੂੰ, ਦਸ ਮਾਰਚ ਨੂੰ ਪੰਜਾਬ ਦੇ ਜਿੰਨੇ ਵੀ ਐਮ ਐਲ ਏ ਨੇ, ਉਹਨਾਂ ਸਾਰੇ ਆਮ ਆਦਮੀ ਪਾਰਟੀ ਦੇ ਐਮ ਐਲ ਏ, ਉਹਨਾਂ ਸਾਰਿਆਂ ਦੇ ਘਰਾਂ ਅੱਗੇ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਧਰਨੇ ਲਾਏ ਜਾਣਗੇ ਤੇ ਉਹਨਾਂ ਦੀ ਨਾਅਰੇਬਾਜ਼ੀ ਕੀਤੀ ਜਾਊਗੀ। ਹੁਣ ਅੱਗੇ ਪੰਜਾਬ ਤੇ ਡਿਪੈਂਡ, ਸਰਕਾਰ ਤੇ ਡਿਪੈਂਡ ਕਰਦਾ ਕਿ ਉਹਨਾਂ ਨੂੰ ਧਰਨੇ ਵੀ ਨਹੀਂ ਲਾਉਣ ਦਿੰਦੀ ਜਾਂ ਨਹੀਂ ਕਰਨ ਦਿੰਦੀ, ਤਾਂ ਫਿਰ ਕੀ ਹੋਊਗਾ ਅਗਲੀ ਗੱਲ ਉਹ ਜਾਣਨਗੇ। ਤੇ ਦੂਸਰਾ, ਜਿਹੜੇ ਮੰਤਰੀ ਹੈ ਉਹਨਾਂ ਨੂੰ ਚੇਤਾਵਨੀ ਪੱਤਰ ਦਿੱਤੇ ਜਾਣਗੇ ਇਸੇ ਦਿਨ ਦਸ ਤਰੀਕ ਨੂੰ ਤੇ ਅਗਲੀ ਮੀਟਿੰਗ ਪੰਦਰਾਂ ਨੂੰ ਕਰਕੇ ਅਗਲੇ ਐਕਸ਼ਨ ਉਲੀਕੇ ਜਾਣਗੇ। ਇਹ ਇਸ ਤਰ੍ਹਾਂ ਦੀ ਰਿਪੋਰਟ ਐੱਸਕੇਐੱਮ ਦੀ ਹੈ। ਦੂਸਰੀ ਗੱਲ ਦੋਸਤੋ, ਜਿਹੜਾ ਹੈ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਲੋਕਾਂ 'ਚ ਗੁੱਸਾ ਹੈ, ਜਿਹੜਾ ਕਿ ਹੋਣਾ ਹੀ ਚਾਹੀਦਾ, ਬਹੁਤ ਜ਼ਿਆਦਾ ਹੈ। ਇੱਥੋਂ ਤੱਕ ਕਿ ਲੋਕ ਆਪ ਵੀ ਫੜਦੇ ਰਹੇ ਹੈ, ਪੁਲਿਸ ਉਹਨਾਂ ਨੂੰ ਛੱਡਦੀ ਰਹੀ ਹੈ, ਸਰਕਾਰ ਉਹਨਾਂ ਨੂੰ ਬਚਾਉਂਦੀ ਰਹੀ ਹੈ। ਇਹ ਵੀ ਆਪਾਂ ਸਾਰੇ ਦੇਖਦੇ ਰਹੇ ਹਾਂ, ਰੌਲੇ ਵੀ ਪੈਂਦੇ ਰਹੇ ਹੈ, ਉਹਦੀਆਂ ਖਬਰਾਂ ਵੀ ਲੱਗਦੀਆਂ ਰਹੀਆਂ ਨੇ, ਵੀਡੀਓਜ਼ ਵੀ ਬਣਦੀਆਂ ਰਹੀਆਂ ਨੇ। ਪਰ ਸਰਕਾਰ ਜਦੋਂ ਡਰਾਮੇ ਕਰਨ ਤੇ ਆਉਂਦੀ ਹੈ ਤਾਂ ਫਿਰ ਉਹ ਲੋਕਾਂ ਦੀ ਇੱਕ ਉਹਨਾਂ ਦੀ ਰਾਏ ਨੂੰ ਆਪਣੇ ਹੱਕ 'ਚ ਕਰਨ ਲਈ ਕਈ ਵਾਰ ਗੈਰ ਕਾਨੂੰਨੀ ਤੇ ਗਲਤ ਕੰਮ ਵੀ ਕਰਦੀ ਹੈ। ਹੁਣ ਅਖੌਤੀ ਨਸ਼ਾ ਤਸਕਰਾਂ ਦੇ ਘਰ ਢਾਹੇ ਜਾ ਰਹੇ ਹੈ ਜਾਂ ਉਹਨਾਂ ਦੀਆਂ ਹੋਰ ਪ੍ਰਾਪਰਟੀਆਂ ਢਾਹੀਆਂ ਜਾ ਰਹੀਆਂ ਨੇ, ਬੁਲਡੋਜ਼ਰ ਫੇਰੇ ਜਾ ਰਹੇ ਹੈ, ਜਿਹੜੇ ਕਿ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਨਵੰਬਰ ਦੋ ਹਜ਼ਾਰ ਚੌਵੀ ਦੇ ਹੁਕਮ ਨੇ, ਉਹਨਾਂ ਦੇ ਵਿਰੁੱਧ ਨੇ। ਕਿਸੇ ਨੇ ਨਜਾਇਜ਼ ਘਰ ਬਣਾਇਆ ਹੋਇਆ, ਕਿਸੇ ਨੇ ਹੋਰ ਕੀਤਾ ਹੋਇਆ। ਦੋ ਦੋ ਤਿੰਨ ਗੱਲਾਂ ਨੇ ਇਹਦੇ ਵਿੱਚ। ਕਿਸੇ ਨੇ ਕਿਸੇ ਅਜਿਹੀ ਥਾਂ ਤੇ ਬਣਾਇਆ ਹੋਇਆ ਜਿਹੜੇ ਦੇ ਉੱਤੇ ਉਹਦਾ ਅਧਿਕਾਰ ਨਹੀਂਗਾ, ਉਹਨੇ ਗੈਰ ਕਾਨੂੰਨੀ ਉੱਥੇ ਕਬਜ਼ਾ ਕੀਤਾ ਹੋਇਆ। ਉਹਦੇ ਲਈ ਉਹਦਾ ਤੌਰ ਤਰੀਕਾ ਕਿ ਉਹਨੂੰ ਨੋਟਿਸ ਦਿਓ। ਨੋਟਿਸ ਦੇ ਕੇ ਸੁਪਰੀਮ ਕੋਰਟ ਨੇ ਕਿਹਾ ਹੋਇਆ ਕਿ ਘੱਟੋ ਘੱਟ ਪੰਦਰਾਂ ਦਿਨ ਦਾ ਨੋਟਿਸ ਦਿਓ ਤੇ ਫਿਰ ਤਾਂ ਕਿ ਉਹਦਾ ਜਿਹੜਾ ਉਹ ਕੋਈ ਜਵਾਬ ਦੇ ਸਕੇ ਜਾਂ ਉਹਦੇ ਤੇ ਕੋਈ ਕਾਰ ਕਾਨੂੰਨੀ ਕਾਰਵਾਈ ਕਰ ਸਕੇ। ਤੁਸੀਂ ਉਹਦਾ ਕੋਈ ਉਹ ਨਹੀਂ ਕਰਦੇ ਤੇ ਉਹ ਇਹ ਆਖ ਕੇ ਵੀ ਉਹ ਨਸ਼ਾ ਤਸਕਰ ਹੈ ਤੇ ਕਿਉਂਕਿ ਉਹਨੇ ਗੈਰ ਕਾਨੂੰਨੀ ਕਬਜ਼ਾ ਕੀਤਾ ਹੋਇਆ। ਇਹ ਦੂਜਾ, ਇੱਕ ਆਮ ਲੋਕਾਂ 'ਚ ਇਹ ਵੀ ਪ੍ਰਚਾਰਿਆ ਜਾ ਰਿਹਾ ਹੈ ਵੀ ਕਿਉਂਕਿ ਉਹਨਾਂ ਨੇ ਨਜਾਇਜ਼ ਜਾਇਦਾਦ ਜਾਇਦਾਦ ਬਣਾਈ ਹੋਈ ਹੈ ਤਾਂ ਢਾਹ ਦਿੱਤੀ। ਨਜਾਇਜ਼ ਨਜਾਇਜ਼ ਜਾਇਦਾਦ ਤਾਂ ਬਹੁਤ ਸਾਰੇ ਲੋਕਾਂ ਨੇ ਬਣਾਈ ਹੋਈ ਹੈ। ਕਿੰਨੇ ਹੀ ਪੁਲਿਸ ਅਫਸਰ ਨੇ, ਕਿੰਨੇ ਹੀ ਮੰਤਰੀ ਹੈ, ਕਿੰਨੇ ਹੀ ਐਮ ਐਲ ਏ ਹੈ, ਸਾਰਿਆਂ ਦੇ ਘਰ ਢਾਹੋਗੇ। ਤੀਜੀ ਗੱਲ, ਘਰ ਢਾਉਣਾ ਉਹਦਾ ਹੱਲ ਨਹੀਂ। ਸੁਪਰੀਮ ਕੋਰਟ ਨੇ ਕਿਹਾ ਸੀ ਵੀ ਜੇ ਬੰਦਾ ਕੋਈ ਦੋਸ਼ੀ ਵੀ ਸਿੱਧ ਹੋ ਗਿਆ ਤਾਂ ਵੀ ਉਹਦਾ ਘਰ ਨਹੀਂ ਢਾਹਿਆ ਜਾ ਸਕਦਾ। ਘਰ ਢਾਉਣ ਦਾ ਤੌਰ ਤਰੀਕਾ ਹੋਰ ਹੈ, ਉਹਦੇ ਦੋਸ਼ ਵਾਲੀਆਂ ਗੱਲਾਂ ਹੋਰ ਨੇ। ਨਸ਼ਾ ਤਸਕਰੀ ਦੇ ਨਾਲ ਜਿਹੜੇ ਸੰਬੰਧਿਤ ਦੋਸ਼ ਨੇ, ਉਹਨਾਂ ਨੂੰ ਸਿੱਧ ਕਰੋ ਤੇ ਉਹਨੂੰ ਜੋ ਸਜ਼ਾ ਮਿਲਦੀ ਹੈ ਉਹ ਮਿਲੇ। ਜੇ ਉਹਦੀ ਪ੍ਰਾਪਰਟੀ ਨਜਾਇਜ਼ ਬਣਾਈ ਹੋਈ ਹੈ, ਉਹਨੂੰ ਤੁਸੀਂ ਜ਼ਬਤ ਕਰੋ ਤਾਂ ਕਿ ਉਹ ਕੰਮ ਆਵੇ ਲੋਕਾਂ ਦੇ। ਆਹ ਜਿਹੜਾ ਕੰਮ ਫੜਿਆ ਹੋਇਆ, ਇਹ ਨਿਰੀ ਲੋਕਾਂ ਦਾ ਜਿਹੜਾ ਧਿਆਨ ਹੈ ਭਟਕਾਉਣ ਵਾਲੇ ਪਾਸੇ ਹੈਗਾ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਚਾਹੁੰਦੇ ਹਾਂ, ਮੱਧ ਪ੍ਰਦੇਸ਼ ਦੇ ਉਜੈਨ ਦੇ ਵਿੱਚ ਕੁਝ ਦਿਨ ਪਹਿਲਾਂ ਕੋਈ ਦੋ ਮੁੰਡਿਆਂ ਨੂੰ ਫੜਿਆ, ਉਹਨਾਂ ਨੂੰ ਗਊ ਤਸਕਰ ਆਖ ਕੇ ਉਹਨਾਂ ਦੀ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਕੇ ਉਹਨਾਂ ਦੇ ਅੱਧੇ ਕੱਪੜੇ ਉਤਾਰੇ ਹੋਏ ਹੈ ਤੇ ਉਹ ਇੱਕ ਜਲੂਸ ਦੀ ਸ਼ਕਲ ਦੇ ਵਿੱਚ ਉਹਨਾਂ ਦਾ ਜਲੂਸ ਕੱਢਿਆ ਜਾ ਰਿਹਾ ਹੈ, ਨਾਲ ਨਾਲ ਪੁਲਿਸ ਜਾ ਰਹੀ ਹੈ ਤੇ ਉਹਨਾਂ ਤੋਂ ਨਾਅਰੇ ਲਾਏ ਲਵਾਏ ਜਾ ਰਹੇ ਹੈ, ਗਊ ਹਮਾਰੀ ਮਾਤਾ ਹੈ, ਗਊ ਹਮਾਰੀ ਮਾਤਾ ਹੈ, ਗਊ ਹਮਾਰੀ ਮਾਤਾ ਹੈ। ਉਹਨਾਂ ਨੂੰ ਗਊ ਤਸਕਰ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਉਹਨਾਂ ਦਾ ਪਬਲਿਕਲੀ ਜਲੂਸ ਕੱਢਿਆ ਜਾ ਰਿਹਾ ਹੈ। ਉਹ ਜੇ ਤਸਕਰ ਨੇ ਤਾਂ ਜੋ ਤਸਕਰੀ ਦਾ ਕਾਨੂੰਨ ਆ, ਉਹਨਾਂ ਤੇ ਸਜ਼ਾ ਦਿਓ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰੋ, ਪਰ ਆਹ ਪਬਲਿਕਲੀ ਇਸ ਤਰ੍ਹਾਂ ਕਰਨਾ ਬਹੁਤ ਹੀ ਮਾੜਾ ਹੈ। ਅਗਲੀ ਗੱਲ, ਖਬਰ ਇਹ ਵੀ ਹੈ, ਅੱਜ ਆਪਣੇ ਦਾ ਹਿੰਦੂ ਨੇ ਜਾਂ ਇੰਡੀਅਨ ਐਕਸਪ੍ਰੈਸ ਨੇ ਵੀ ਲਾਈ ਹੈ ਕਿ ਵੀ ਜਿਹੜੇ ਬਜਰੰਗ ਦਲ ਤੇ ਵਿਸ਼ਵ ਹਿੰਦੂ ਪ੍ਰੀਸ਼ਦ ਹੈ, ਉਹਨੇ ਉਹਨਾਂ ਪੁਲਿਸ ਵਾਲਿਆਂ ਦਾ ਸਨਮਾਨ ਕੀਤਾ ਹੈ। ਕਿਆ ਕਮਾਲ ਹੈ। ਜਦੋਂ ਪੱਤਰਕਾਰਾਂ ਨੇ ਉੱਥੋਂ ਦੇ ਐਸਐਸਪੀ ਨੂੰ ਪੁੱਛਿਆ ਵੀ ਦੱਸੋ ਜੀ ਤੁਸੀਂ ਇਹ ਕੀ, ਉਹ ਕਹਿੰਦਾ ਨਹੀਂ, ਅਜਿਹਾ ਤਾਂ ਕੁਝ ਹੋਇਆ ਹੀ ਨਹੀਂ, ਕੋਈ ਜਲੂਸ ਨਹੀਂ ਕੱਢਿਆ ਗਿਆ। ਉਹਦੀਆਂ ਵੀਡੀਓਜ਼ ਨੇ ਜਿਹੜੀਆਂ ਕਿ ਹੁਣ ਵੀ ਵਾਇਰਲ ਨੇ, ਤੁਸੀਂ ਵੀ ਦੇਖ ਸਕਦੇ ਹੋ। ਇਹ ਮਤਲਬ ਕਿੰਨਾ ਦੂਹਰਾ ਕਿਰਦਾਰ ਹੈਗਾ। ਸੋ ਇਸ ਤਰ੍ਹਾਂ ਦਾ ਜਿਹੜਾ ਨਫ਼ਰਤੀ ਰਾਜ ਹੈ ਉਹ ਦੂਜੇ ਸੂਬਿਆਂ 'ਚ ਚੱਲ ਰਿਹਾ, ਸਾਡੇ ਪੰਜਾਬ 'ਚ ਵੀ ਉਹਦੀਆਂ ਜਿਹੜੀਆਂ ਨੇ ਨਿਸ਼ਾਨੀਆਂ ਆ ਰਹੀਆਂ ਨੇ ਤੇ ਲੱਗਦਾ ਇਹ ਹੈ ਵੀ ਭਗਵੰਤ ਮਾਨ ਬੀਜੇਪੀ ਵਾਲੀ ਆਰਐਸਐਸ, ਅਮਿਤ ਸ਼ਾਹ ਮੋਦੀ ਦੇ ਪਦ ਚਿੰਨ੍ਹਾਂ ਤੇ ਚੱਲਦਾ ਹੋਇਆ ਆਹ ਬੁਲਡੋਜ਼ਰ ਵਾਲੇ ਪਾਸੇ ਨੂੰ ਗਿਆ ਹੋਇਆ। ਲਾਸਟ ਗੱਲ ਦੋਸਤੋ, ਕਿਉਂਕਿ ਜਿਹੜੀਆਂ ਸਾਊਥ ਦੀਆਂ ਸਟੇਟਸ ਨੇ, ਉਹਨਾਂ ਨੂੰ ਲੱਗਦਾ ਹੈ ਵੀ ਜਦੋਂ ਦੋ ਹਜ਼ਾਰ ਛੱਬੀ ਦੇ ਵਿੱਚ ਦੁਬਾਰਾ ਤੋਂ ਨਵੀਆਂ ਲੋਕ ਸਭਾ ਸੀਟਾਂ ਦਾ ਦਾ ਜਿਹੜੀ ਹੱਦਬੰਦੀ ਹੋਣੀ ਹੈ, ਡੀਲਿਮਿਟੇਸ਼ਨ ਕਹਿੰਦੇ ਆ ਜਿਹਨੂੰ ਅੰਗਰੇਜ਼ੀ 'ਚ, ਉਦੋਂ ਉਹਨਾਂ ਨੂੰ ਬਹੁਤ ਘਾਟਾ ਪਊਗਾ। ਉਹਨਾਂ ਦੀ ਜਿਹੜੀ ਨੁਮਾਇੰਦਗੀ ਹੈ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ, ਉਹਦੀ ਪਰਸੈਂਟੇਜ ਬਹੁਤ ਥੱਲੇ ਚਲੀ ਜਾਊਗੀ। ਇਹਦੇ ਬਾਰੇ 'ਚ ਅੱਜ ਕਾਂਗਰਸ ਦੇ ਚੰਡੀਗੜ੍ਹ ਤੋਂ ਐਮਪੀ ਸ਼੍ਰੀ ਮਨੀਸ਼ ਤਿਵਾੜੀ ਨੇ ਵੀ ਕਿਹਾ ਕਿ ਪੰਜਾਬ ਨੂੰ ਵੀ ਇਹਦੇ ਵਿੱਚ ਘਾਟਾ ਪੈਣਾ ਹੈ। ਜ਼ਰੂਰ ਸਾਨੂੰ ਸਮੁੱਚੇ ਤੌਰ ਤੇ ਅਸੀਂ Sangram TV ਵਾਲੇ ਵੀ ਇਹਦੇ ਤੇ ਇੱਕ ਵਰਕਆਊਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਵੀ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਇਸ ਗੱਲ ਦੇ ਉੱਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ ਕਿ ਇਸ ਐਕਸਰਸਾਈਜ਼ ਦਾ ਸਾਡੇ ਤੇ ਕਿੰਨਾ ਨੁਕਸਾਨ ਹੋਣਾ ਹੈ, ਸਾਡੀ ਰਾਜਨੀਤਿਕ ਨੁਮਾਇੰਦਗੀ ਕਿੰਨੀ ਥੱਲੇ ਜਾਣੀ ਹੈ। ਉਹਨੇ ਤਾਂ ਬਹੁਤ ਥੱਲੇ ਦੱਸੀ ਹੈ, ਅਸੀਂ ਅਜੇ ਵਰਕਆਊਟ ਕਰਕੇ ਫਿਰ ਉਹਦਾ ਦੱਸਾਂਗੇ, ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇਹ ਸਾਨੂੰ ਸਮੁੱਚੇ ਪੰਜਾਬੀਆਂ ਨੂੰ ਇਸ ਗੱਲ ਦੇ ਉੱਤੇ ਵੀ ਚੌਕਸ ਰਹਿਣ ਦੀ ਲੋੜ ਹੈ। ਸਾਡੀ ਸਰਕਾਰ ਤਾਂ ਕੰਨ ਟੇਢਾ ਕਰਕੇ ਸੁੱਤੀ ਹੋਈ ਹੈ, ਸਾਨੂੰ ਪੰਜਾਬੀਆਂ ਨੂੰ ਜਾਗਣਾ ਪੈਣਾ ਹੈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।